ਜਲ ਸੇਵਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਹੈ, ਕਿਉਂਕਿ ਪਿਆਸੇ ਨੂੰ ਪਾਣੀ ਪਿਲਾਉਣਾ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ।
ਇਹ ਸੰਨ ਉੱਨੀ ਸੌ ਬਾਹਠ ਤੋਂ ਸਾਡੇ ਬਜ਼ੁਰਗਾਂ ਨੇ ਚਾਲੂ ਕੀਤੀ ਹੋਈ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਇਹ ਸਾਰੇ ਜਨਤਾ ਦੇ ਸਹਿਯੋਗ ਦੇ ਨਾਲ ਚੱਲਦੀ ਹੈ ਜੀ।
ਅੱਛਾ ਜੀ। ਤੇ ਇਹਦੇ ਵਿੱਚ ਫਿਰ ਅ, ਦੁਕਾਨਦਾਰਾਂ ਦਾ ਵੀ ਸਹਿ- ਸਹਿਯੋਗ ਲਿੱਤਾ ਜਾਂਦਾ?
ਸਭ ਪਬਲਿਕ ਦਾ ਸਹਿਯੋਗ, ਜੋ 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 ਕਿਸੇ ਸ਼ਰਧਾ ਜੀ, ਕਿਸੇ ਦੁਕਾਨ ਤੇ ਜਾਈਦਾ ਨਹੀਂ, ਜੋ ਕਿਸੇ ਸ਼ਰਧਾ ਆਪਣੇ ਆਪ ਦੇ ਜਾਂਦਾ ਜੀ।
ਅੱਛਾ ਜੀ। ਅੱਛਾ, ਇੱਥੇ ਬੈਠੇ ਹੀ ਭੋਲੇਨਾਥ ਆਪ ਹੀ ਕਰਨ ਹੁੰਦੀ ਆ।
ਭੋਲੇਨਾਥ ਆਪੇ ਜੋ ਇੰਤਜ਼ਾਮ ਕਰੇਗਾ, ਉਹਦੀ ਕਿਰਪਾ ਨਾਲ ਹੀ ਸਾਰਾ ਕੰਮ ਹੋ ਰਿਹਾ ਜੀ। ਹਾਂਜੀ, ਬਹੁਤ ਜੀ। ਇੱਥੇ ਨਾ ਕਈ ਦਫਾ ਹਰ ਸਾਲ ਹੀ ਜਦੋਂ ਆਪਣੀ ਅਮਰਨਾਥ ਦੀ ਯਾਤਰਾ ਚੱਲਦੀ ਹੈ, ਭੋਲੇਨਾਥ ਦੇ ਆਪਣੇ ਸਰੂਪ ਕਈ ਦਫਾ ਆਉਂਦੇ ਨੇ। ਕਈ ਦਫਾ ਗਣੇਸ਼ ਜੀ ਬਣ ਜਾਂਦੇ ਨੇ, ਨੰਦੀ ਗਾਂਧੀ ਵੀ ਆਪਣੇ ਆਪ ਬਣ ਜਾਂਦੇ ਨੇ, ਸ਼ੰਕਰ ਭਗਵਾਨ ਦਾ ਆਪਣਾ ਸਰੂਪ ਵੀ ਬਰਫ਼ ਦੇ ਵਿੱਚ ਆਪਣੇ ਆਪ ਪ੍ਰਗਟ ਹੁੰਦਾ, ਜਿਹੜੇ ਕਿ ਸਾਨੂੰ ਲੋਕੀ ਜਿਹੜੇ ਖੁਦ ਪਾਣੀ ਜਲ ਪੀਂਦੇ ਹੁੰਦੇ ਨੇ ਜਾਂ ਪਿਲਾਉਂਦੇ ਹੁੰਦੇ ਨੇ ਨਾ, ਸਾਨੂੰ ਅੰਦਰੋਂ ਆਵਾਜ਼ ਮਾਰ ਕੇ ਬੁਲਾਉਂਦੇ ਨੇ, ਲੋ ਬਹੁਤ ਜੀ ਸ਼ਿਵਲਿੰਗ ਬਣ ਗਿਆ ਜਾਂ ਭੋਲੇਨਾਥ ਦੇ ਦਰਸ਼ਨ ਹੋ ਗਏ ਜੀ। ਔਰ ਆਪਣੇ ਆਪ ਹੀ ਦਰਸ਼ਨ ਦਿੰਦੇ ਨੇ, ਅਸੀਂ ਕੁਛ ਵੀ ਨਹੀਂ ਕਰਦੇ। ਬਰਫ਼ ਰੱਖੀ ਜਾਂਦੀ ਹੈ, ਬਰਫ਼ ਤੋਂ ਆਪਣੇ ਆਪ ਹੀ ਉਹ ਆਕਾਰ ਲਿੱਤਾ ਜਾਂਦਾ। ਭਗਵਾਨ ਦਾ ਜੋ ਵੀ ਸਰੂਪ ਬਣਨਾ ਹੁੰਦਾ ਨਾ, ਆਪਣੇ ਆਪ ਹੀ ਬਣ ਜਾਂਦਾ।
ਅਸੀਂ ਕੌਣ ਹੁੰਦੇ ਜੀ? ਇਹ ਤਾਂ ਜਲ ਦੇਵਤੇ ਪਿਆਸ ਬੁਝਾ ਸਕਦਾ, ਅਸੀਂ ਤਾਂ ਵਰਤਾਨ ਵਾਲੇ ਆ ਜੀ। ਅਸੀਂ ਪਿਆਸ ਨਹੀਂ ਬੁਝਾ ਸਕਦੇ, ਅਸੀਂ ਤਾਂ ਵਰਤਾਨੇ ਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. ਭੂਖੇ ਕੋ ਅੰਨ, ਪਿਆਸੇ ਕੋ ਪਾਣੀ ਕਿਹਾ ਜਾਂਦਾ ਹੈ। ਆਪਣੇ ਸ਼ਾਸਤਰਾਂ ਦੇ ਵਿੱਚ ਵੀ ਲਿਖਿਆ ਆ ਵੀ ਜਲ ਸੇਵਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਹੈ, ਕਿਉਂਕਿ ਪਿਆਸੇ ਨੂੰ ਪਾਣੀ ਪਿਲਾਉਣਾ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ। ਤੇ ਚੌੜੇ ਬਾਜ਼ਾਰ ਦੀ ਗੱਲ ਕਰ ਲੈਂਦੇ ਆ, ਜਿੱਥੇ ਕਰੀਬ ਪੈਂਹਠ ਸਾਲ ਤੋਂ ਤੇ ਠੰਡੇ ਜਲ ਦੀ ਜਿਹੜੀ ਛਬੀਲ ਉਹ ਲਗਾਤਾਰ ਲਗਾਈ ਜਾ ਰਹੀ ਹੈ ਤੇ ਇੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਵਾਸਤੇ ਜਿਹੜੀ ਹੈਗੀ ਆ ਲਗਾਈ ਜਾ ਰਹੀ ਹੈ, ਕਿਉਂਕਿ ਪੂਰੀ ਗਰਮੀ ਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਪਾਣੀ ਦੀ ਵਿਵਸਥਾ ਨਾ ਹੋਣ ਕਰਕੇ ਅ, ਤੇ ਇੱਥੇ ਜਿਹੜੇ ਅ, ਬਾਹਰੋਂ ਵਪਾਰੀ ਵੀ ਆਉਂਦੇ ਨੇ, ਲੋਕ ਵੀ ਚੌੜੇ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨ ਵਾਸਤੇ ਆਉਂਦੇ ਨੇ ਤੇ ਪਾਣੀ ਦਾ ਕਰਕੇ ਜਿਹੜਾ ਸਾਰਿਆਂ ਨੂੰ ਪਰੇਸ਼ਾਨੀ ਹੁੰਦੀ ਸੀ, ਪਰ ਇਹ ਪੈਂਹਠ ਸਾਲ ਤੋਂ ਹੀ ਉਸ ਸਮੇਂ ਦੇ ਵਿੱਚ ਵੀ ਗਰਮੀਆਂ ਦੇ ਵਿੱਚ ਜਿਹੜੀ ਇੱਥੇ ਛਬੀਲ ਲੱਗੀ ਹੁੰਦੀ ਸੀਗੀ ਤੇ ਇਹ ਪੈਂਹਠ ਸਾਲਾਂ ਤੋਂ ਜਿਹੜੀ ਇਹ ਛਬੀਲ ਲਗਾਈ ਜਾ ਰਹੀ ਹੈ। ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਸ਼ਿਵ ਭੋਲੇ ਦਾ ਸਰੂਪ ਵੀ ਨਾਲ ਲਗਾਇਆ ਗਿਆ ਤੇ ਨਾਲ ਉਹਨਾਂ ਨੂੰ ਭੋਗ ਵੀ ਲਗਾਇਆ ਗਿਆ ਤੇ ਨਾਲ ਬੇਲ ਪੱਤਰ ਤੇ ਫੁੱਲ ਵੀ ਚੜਾਏ ਗਏ ਨੇ। ਤੋ ਸੋ ਇੱਥੇ ਜਿਹੜਾ ਜਲ ਦੀ ਸੇਵਾ ਹੈਗੀ ਆ ਤੇ ਦੇਖੋ ਬਹੁਤ ਵੱਡੀ ਪਵਿੱਤਰ ਸੇਵਾ ਮੰਨੀ ਗਈ ਹੈ ਤੇ ਜਾਣਕਾਰੀ ਲੈ ਲੈਂਦੇ ਆ ਵੀ ਇਹ ਕਿੰਨੇ ਕੁ ਸਾਲਾਂ ਤੋਂ ਜਿਹੜੀ ਇਹ ਸੇਵਾ ਚੱਲਦੀ ਆ ਰਹੀ ਹੈ। ਨਮਸਕਾਰ ਜੀ।
ਨਮਸਕਾਰ ਜੀ,
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤੀਸ਼ ਧਵਨ ਜੀ।
ਸਤੀਸ਼ ਸਰ, ਇਹ ਦੱਸੋ ਵੀ ਇਹ ਜਲ ਸੇਵਾ ਤੁਸੀਂ ਕਰ ਰਹੇ ਹੋ, ਸਾਰੇ ਰਲ ਕੇ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਇਹ ਇਹ ਕੀਤੀ ਸੀਗੀ ਸੇਵਾ ਸ਼ੁਰੂ ਹੈ?
ਇਹ ਸੰਨ ਉੱਨੀ ਸੌ ਬਾਹਠ ਤੋਂ ਸਾਡੇ ਬਜ਼ੁਰਗਾਂ ਨੇ ਚਾਲੂ ਕੀਤੀ ਹੋਈ ਹੈ ਜੀ।
ਅੱਛਾ ਜੀ,
ਉਸ ਤੋਂ ਬਾਅਦ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਇਹ ਸਾਰੇ ਜਨਤਾ ਦੇ ਸਹਿਯੋਗ ਦੇ ਨਾਲ ਚੱਲਦੀ ਹੈ ਜੀ।
ਅੱਛਾ ਜੀ। ਤੇ ਇਹ ਬਾਹਠ ਤੋਂ ਲੈ ਕੇ ਹੁਣ ਕੰਟੀਨਿਊ ਚੱਲਦੀ ਆ ਰਹੀ ਹੈ?
ਆ ਕੰਟੀਨਿਊ ਚੱਲਦੀ ਹੁੰਦੀ, ਮਈ ਦੇ ਮਹੀਨੇ ਲੱਗ ਜਾਂਦੀ ਹੈ, ਜੂਨ ਜੁਲਾਈ ਤੱਕ ਚੱਲ ਜਾਂਦੀ ਹੈ, ਸੱਠ ਤੋਂ ਲੈ ਕੇ ਅੱਸੀ ਦਿਨ ਤੱਕ ਚੱਲ ਜਾਂਦੀ ਹੈ।
ਅੱਛਾ ਜੀ। ਸਾਨੂੰ ਪਤਾ ਹੈ ਵੀ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਵੀ ਉਦੋਂ ਵੀ ਇਹ ਲੱਗੀ ਹੁੰਦੀ ਸੀ ਛਬੀਲ ਤੇ ਅੱਜ ਵੀ ਲੱਗੀ ਹੈ, ਉਸੇ ਤਰ੍ਹਾਂ ਹੀ ਲੱਗੀ ਹੈ। ਜਦੋਂ ਅਸੀਂ ਚੌੜੇ ਬਾਜ਼ਾਰ ਦੇ ਵਿੱਚ ਐਂਟਰ ਕਰਦੇ ਤੇ ਉਹੀ ਬਚਪਨ ਦਾ ਜ਼ਮਾਨਾ ਜਿਹੜਾ ਯਾਦ ਆ ਜਾਂਦਾ, ਕਿਉਂਕਿ ਰਸ਼ ਉਦੋਂ ਵੀ ਪੈਂਦਾ ਸੀਗਾ, ਗਰਮੀ ਉਦੋਂ ਵੀ ਬੜੀ ਪੈਂਦੀ ਹੁੰਦੀ ਸੀਗੀ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਤੁਸੀਂ ਇਹ ਛਬੀਲ ਦੀ ਸੇਵਾ ਕਰਦੇ ਆ ਰਹੇ।
ਹਾਂ, ਚੱਲਦੀ ਆ ਰਹੀ, ਪ੍ਰਭੂ ਦੀ ਕਿਰਪਾ ਦੇ ਨਾਲ ਚੱਲਦੀ ਆ ਰਹੀ ਉਦੋਂ ਦੀ ਉੱਨੀ ਸੌ ਬਾਹਠ ਤੋਂ।
ਅੱਛਾ ਜੀ। ਤੇ ਇਹਦੇ ਵਿੱਚ ਫਿਰ ਦੁਕਾਨਦਾਰਾਂ ਦਾ ਵੀ ਸਹਿਯੋਗ ਲਿੱਤਾ ਜਾਂਦਾ?
ਸਭ ਪਬਲਿਕ ਦਾ ਸਹਿਯੋਗ, ਜੋ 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 ਕਿਸੇ ਸ਼ਰਧਾ ਜੀ, ਕਿਸੇ ਦੁਕਾਨ ਤੇ ਜਾਈਦਾ ਨਹੀਂ, ਜੋ ਕਿਸੇ ਸ਼ਰਧਾ ਆਪਣੇ ਆਪ ਦੇ ਜਾਂਦਾ।
ਅੱਛਾ ਜੀ। ਅੱਛਾ, ਇੱਥੇ ਬੈਠੇ ਹੀ ਭੋਲੇਨਾਥ ਆਪ ਹੀ ਕਰਨ ਹੁੰਦੀ ਆ।
ਭੋਲੇਨਾਥ ਆਪੇ ਜੋ ਇੰਤਜ਼ਾਮ ਕਰੇਗਾ, ਉਹਦੀ ਕਿਰਪਾ ਨਾਲ ਹੀ ਸਾਰਾ ਕੰਮ ਹੋ ਰਿਹਾ ਜੀ।
ਠੀਕ ਹੈ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਇਹ, ਕਿਉਂਕਿ ਜਲ ਸੇਵਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਹੈ?
ਬਿਲਕੁਲ ਜੀ, ਜਲ ਤੋਂ ਵਰ ਤੋਂ ਵੱਡੀ ਸੇਵਾ ਹੀ ਕੋਈ ਨਹੀਂ ਹੈਗੀ। ਕਿਸੇ ਪਿਆਸੇ ਨੂੰ ਪਾਣੀ ਪਿਲਾਣਾ ਸਮਝੋ ਉਹਦੀ ਆਤਮਾ ਤ੍ਰਿਪਤ ਕਰਤੀ, ਜਿਹਦੀ ਆਤਮਾ ਤ੍ਰਿਪਤ ਹੋ ਗਈ ਉਹਦਾ ਸਭ ਕੁਝ ਤ੍ਰਿਪਤ ਹੋ ਗਿਆ। ਇਸ ਤੋਂ ਵੱਡੀ ਤਾਂ ਸੇਵਾ ਹੀ ਕੋਈ ਹੈ ਨਹੀਂ, ਪਾਣੀ ਤੋਂ ਵੱਡੀ ਤਾਂ ਸੇਵਾ, ਜਲ ਦੀ ਸੇਵਾ ਤੋਂ ਵੱਡੀ ਤਾਂ।
ਠੀਕ ਹੈ ਵੀ ਜਿਵੇਂ ਹੁਣ ਦੱਸਿਆ ਵੀ ਉੱਨੀ ਸੌ ਬਾਹਠ ਦੇ ਤੋਂ ਜਿਹੜੀ ਸੇਵਾ ਚੱਲਦੀ ਆ ਰਹੀ ਹੈ, ਕੰਟੀਨਿਊ ਨਿਰਵਿਘਨ ਇਹ ਚੱਲਦੀ ਆ ਰਹੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਵੀ ਹੋਰ ਵੀ ਇੱਥੇ ਕੋਈ ਲੱਗਦੀ ਇਦਾਂ ਦੀ ਛਬੀਲ ਹੋਰ?
ਗੱਲ ਦਾ ਕਿ ਮੇਰੇ ਜਨਮ ਤੋਂ ਪਹਿਲਾਂ ਦੀ ਲੱਗਦੀ ਆ ਰਹੀ ਹੈ ਛਬੀਲ। ਮੈਂ ਜਦੋਂ ਅੱਖਾਂ ਖੋਲੀਆਂ ਤਾਂ ਮੈਂ ਛਬੀਲ ਦੇਖੀ ਹੈ ਮੈਂ ਆਪਣੇ ਇੱਥੇ। ਔਰ ਦੂਜੀ ਗੱਲ।
ਬਾਕੀ ਇੱਥੇ ਕੋਈ ਛਬੀਲ ਹੋਰ ਕੋਈ ਨਹੀਂ ਚੱਲਦੀ ਜੀ। ਅਸੀਂ ਕਹਿੰਦੇ ਹਾਂ, ਜਨਤਾ ਨੂੰ ਕਹਿੰਦੇ ਹਾਂ ਵੀ ਅੱਜ ਕੱਲ੍ਹ ਜਿੰਨੀ ਕੋਈ ਗਰਮੀ ਹੈ, ਇਹ ਪਿਆਊ ਆਪਣੇ ਘਰ ਦੁਕਾਨਾਂ ਦੇ ਅੱਗੇ ਜਾਂ ਘਰ ਦੇ ਵਿੱਚ ਕੋਈ ਨਾ ਕੋਈ ਛਬੀਲ ਲਗਾਉਣੀ ਚਾਹੀਦੀ ਹੈ, ਕਿਉਂ ਗਰਮੀ 'ਚ ਬੰਦੇ ਬਹੁਤ ਜ਼ਿਆਦਾ ਕਈ ਵਾਰ ਘਬਰਾ ਜਾਂਦੇ ਨੇ। ਅਸੀਂ ਕਹਿੰਦੇ ਅਗਰ ਉਹਨੂੰ ਪਾਣੀ ਮਿਲ ਜਾਏਗਾ ਤਾਂ ਉਹਨੂੰ ਇੱਕ ਕਿਸਮ ਦਾ ਅੰਮ੍ਰਿਤ ਮਿਲ ਜਾਂਦਾ। ਤੇ ਲਗਾਉਣੀ ਹੈ ਜਿਹੜੀ ਛਬੀਲਾਂ, ਤੁਸੀਂ ਸਮਰਾਲਾ ਚੌਂਕ ਤੋਂ ਸ਼ੁਰੂ ਹੋ ਜਾਓ, ਘੰਟਾ ਘਰ ਚੌਂਕ ਦਾ ਚਲੇ ਜਾਓ, ਕਿਤੇ ਰੇਲਵੇ ਸਟੇਸ਼ਨ ਚਲੇ ਜਾਓ, ਕਿਤੇ ਵੀ ਤੁਹਾਨੂੰ ਕੋਈ ਪਿਆਊ ਨਹੀਂ ਲੱਗਿਆ ਮਿਲੇਗਾ।
ਤੇ ਸਰ, ਹੁਣ ਜਿੱਦਾਂ ਇਨਸਾਨਾਂ ਦੇ ਨਾਲ ਨਾਲ ਹੁਣ ਅੱਜ ਕੱਲ੍ਹ ਪੇੜ ਪੌਦੇ ਵੀ ਲੋਕੀ ਕੱਟਦੇ ਜਾ ਰਹੇ ਆ, ਤੇ ਪਸ਼ੂਆਂ ਵਾਸਤੇ ਜਾਂ ਪੰਛੀਆਂ ਵਾਸਤੇ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ।
ਇਹ ਬਹੁਤ ਹੀ ਪੇੜ ਤੇ ਲਗਾਉਣੇ ਆਪਣੇ ਮਨੁੱਖ ਦੇ ਲਈ ਵੀ ਸਭ ਸਾਰਿਆਂ ਲਈ ਵਧੀਆ। ਇਹ ਪੇੜ ਦੇ ਪੌਦੇ ਲਗਾਉਣੇ ਹੀ ਚਾਹੀਦੇ ਨੇ।
ਜਿਹਦੇ ਨਾਲ ਵਾਤਾਵਰਨ ਜਿਹੜਾ ਇਸ ਵੇਲੇ ਪ੍ਰਦੂਸ਼ਣ ਫੈਲ ਰਿਹਾ, ਉਹਦੇ ਵਿੱਚ ਵੀ ਕਮੀ ਆ ਜਾਊਗੀ। ਇਸੇ ਕਹਾਂਗੇ ਹਰ ਬੰਦੇ ਨੂੰ ਆਪਣੇ ਘਰ ਦੇ ਬਾਹਰ ਪੇੜ ਲਗਾਉਣਾ ਚਾਹੀਦਾ।
ਹਾਂ, ਤੇ ਨਾਲ ਫਿਰ ਪਾਣੀ ਦਾ ਇੰਤਜ਼ਾਮ ਵੀ ਰੱਖਣਾ ਚਾਹੀਦਾ ਪੰਛੀਆਂ ਵਾਸਤੇ।
ਹਾਂਜੀ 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 ਪਾਣੀ ਦਾ ਇੰਤਜ਼ਾਮ ਉਹਨਾਂ ਲਈ ਵੀ ਹੋਣਾ ਚਾਹੀਦਾ, ਦਾਣਾ ਵੀ ਰੱਖੇ ਪਾਵਣ, ਜਿਹੜਾ ਪ- ਪਕਸ਼ੀਆਂ ਨੂੰ ਵੀ ਪਿਆਸ ਬਹੁਤ ਲੱਗਦੀ ਹੈ।
ਠੀਕ ਹੈ ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁੰਦਰ ਲਾਲ ਜੀ।
ਅੱਛਾ ਸੁੰਦਰ ਲਾਲ ਜੀ, ਇਹ ਦੱਸੋ ਵੀ ਤੁਸੀਂ ਵੀ ਇੱਥੇ ਸੇਵਾ ਕਰਦੇ ਹੋ, ਮੈਂ ਦੇਖਿਆ ਸੀਗਾ ਤੁਹਾਨੂੰ, ਤੇ ਤੁਸੀਂ ਵੀ ਇਹ ਸ਼ੁਰੂ ਤੋਂ ਹੀ ਕਰਦੇ ਆ ਰਹੇ ਹੋ?
ਆਪਾਂ ਜਦ ਦੀ ਉਮਰ ਸਾਂਭੀ ਆ, ਉਹ ਜਦੇ ਲੱਗੇ ਹੋਏ ਆ ਸੇਵਾ 'ਚ।
ਅੱਛਾ ਜੀ, ਅੱਜ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਪਝੱਤਰ ਸਾਲ ਦੀ ਹੋ ਗਈ,
ਅੱਛਾ, ਤੇ ਇਹ ਇਹ ਛਬੀਲ ਨੂੰ ਕਿੰਨੇ ਸਾਲ ਹੋ ਗਏ ਅੱਜ?
ਪੈਂਹਠ ਸਾਲ ਹੋ ਗਏ।
ਪੈਂਹਠ ਸਾਲ ਹੋ ਗਏ। ਤੇ ਮਤਲਬ ਤੁਸੀਂ ਉਦੋਂ ਪੰਜ ਚਾਰ ਸਾਲ ਦੇ ਸੀਗੇ ਜਦੋਂ?
ਨਹੀਂ, ਮੈਂ ਪੜ੍ਹਦਾ ਹੁੰਦਾ ਸੀਗਾ ਉਸ ਵੇਲੇ ਲੱਗਦੇ ਸੀਗੀ।
ਅੱਛਾ ਜੀ,
ਜਦ ਮੈਂ ਨਾ ਤਰੇਂਹਠ ਚੌਂਹਠ ਚ ਆ ਕੇ ਬੈਠਿਆ ਦੁਕਾਨ ਤੇ, ਜਦ ਵੀ ਛਬੀਲ ਸਾਂਭੀ ਹੋਈ ਆ, ਸਾਂਭੀ ਨਾ ਬਜ਼ੁਰਗਾਂ ਨੇ ਸੀਗੀ, ਅਸੀਂ ਨਾ ਦੇਖਦੇ ਸੀਗੇ ਉਸ ਵੇਲੇ, ਅਸੀਂ ਨਾ।
ਅੱਛਾ ਜੀ, ਠੀਕ ਹੈ ਜੀ। ਅੱਛਾ, ਮਤਲਬ ਕਿੰਨੀ ਪੀੜ੍ਹੀ ਹੋ ਗਈ ਤੁਹਾਡੀ?
ਹਾਂ, ਤੀਜੀ ਪੀੜ੍ਹੀ ਹੈ, ਤੀਜੀ ਪੀੜ੍ਹੀ ਚ।
ਤੀਜੀ ਪੀੜ੍ਹੀ ਹੋ ਗਈ। ਸੋ ਤੁਸੀਂ ਦੇਖਿਆ ਵੀ ਇਹ ਤੀਸਰੀ ਪੀੜ੍ਹੀ ਹੋ ਗਈ, ਪਹਿਲੀ ਪੀੜ੍ਹੀ ਤੋਂ ਸ਼ੁਰੂ ਹੋ ਕੇ ਦੂਜੀ ਤੀਜੀ ਪੀੜ੍ਹੀ ਆ ਗਈ ਤੇ ਛਬੀਲ ਉਸੇ ਤਰ੍ਹਾਂ ਅ, ਬਰਕਰਾਰ ਹੈਗੀ ਆ, ਲੱਗ ਰਹੀ ਹੈ, ਕਿਉਂਕਿ ਵਧੀਆ ਕੰਮਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਬਾਈ ਜੀ, ਕੀ ਨਾਮ ਹੈ?
ਹਨੀ ਖੰਨਾ ਜੀ।
ਅ, ਖੰਨਾ ਜੀ, ਅ, ਕਿੱਦਾਂ ਦਾ ਲੱਗ ਰਿਹਾ, ਕਿਉਂਕਿ ਬਹੁਤ ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਤੁਹਾਡੇ ਸਾਰਿਆਂ ਦੇ ਜਿੰਮੇ ਆਈ ਹੈ, ਭੋਲੇਨਾਥ ਨੇ ਸੇਵਾ ਬਖਸ਼ੀ ਹੈ।
ਆ ਤਾਂ ਜੀ ਦੇਖੋ, ਪਾਣੀ ਪਿਲਾਣਾ ਸਭ ਤੋਂ ਪੁੰਨ ਦਾ ਕੰਮ ਹੈ। ਚੌੜਾ ਬਾਜ਼ਾਰ ਛਬੀਲ ਆ ਜਗ੍ਹਾ ਹੀ ਉਸ ਨਾਮ ਤੋਂ ਫੇਮਸ ਹੈ ਜੀ। ਚੌੜੇ ਬਾਜ਼ਾਰ ਪੂਰੇ ਸਮਰਾਲਾ ਚੌਂਕ ਤੋਂ ਕਿਰਨ ਅੰਕਲ ਘੰਟਾ ਘਰ ਕਿਤੇ ਵੀ ਕੋਈ ਛਬੀਲ ਨਹੀਂ ਹੈਗੀ, ਆਹ ਛਬੀਲ ਇੱਥੇ ਲੱਗਦੀ ਹੈ। ਬਹੁਤ ਪੈਂਹਠ ਸਾਲਾਂ ਤੋਂ ਲੱਗਦੀ ਆ ਰਹੀ ਹੈ। ਜਗ੍ਹਾ ਹੀ ਚੌੜਾ ਬਾਜ਼ਾਰ ਛਬੀਲ ਤੋਂ ਨਾਮ ਤੋਂ ਹੈ। ਕਿਸ ਨੂੰ ਕੁਛ ਵੀ ਪੁੱਛ ਲਓ, ਚੌੜਾ ਬਾਜ਼ਾਰ ਛਬੀਲ ਜਾਣਾ, ਉੱਥੇ ਹੀ ਛੱਡ ਕੇ ਜਾਏਗਾ। ਇੰਨੀ ਪੁਰਾਣੀ ਛਬੀਲ ਹੈ ਜੀ।
ਅੱਛਾ ਖੰਨਾ ਜੀ, ਇੱਥੇ ਸ਼ੋਭਾ ਯਾਤਰਾ ਵੀ ਨਿਕਲਦੀ ਹੈ ਤੇ ਉਹਨਾਂ ਦਿਨਾਂ 'ਚ ਵੀ ਲੱਗੀ ਰਹਿੰਦੀ ਹੈ ਫਿਰ? ਕਿਉਂਕਿ
ਬਿਲਕੁਲ ਜੀ, ਲੱਗੀ ਰਹਿੰਦੀ ਹੈ। ਮਈ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਜੂਨ ਜੁਲਾਈ ਤੱਕ ਲੱਗੀ ਰਹਿੰਦੀ ਹੈ। ਕੋਈ ਸ਼ੋਭਾ ਯਾਤਰਾ ਆਉਂਦੀ ਹੈ, ਮਿੱਠੇ ਜਲ ਦੇ ਵੀ ਛਬੀਲ ਲੱਗਦੀ ਹੈ, ਸਭ ਕੁਝ ਲੱਗਦੀ ਹੈ। ਸਭ ਦਾ ਸਵਾਗਤ ਹੁੰਦਾ ਹੈ ਜੀ। ਪਾਣੀ ਦਾ ਵੈਸੇ ਹੀ ਲੱਗਾ ਹੀ ਰਹਿੰਦਾ ਹੈ।
ਸੋ ਅੱਛੀ ਗੱਲ ਹੈ, ਕਿਉਂਕਿ ਇਹ ਜਿਹੜੀ ਅ, ਸੇਵਾ ਆ ਲਗਾਤਾਰ ਚੱਲੀ ਆ ਰਹੀ ਹੈ ਪੈਂਹਠ ਸਾਲਾਂ ਤੋਂ। ਕਿਆ ਨਾਮ ਹੈ ਜੀ?
ਰਕੇਸ਼ ਕੁਮਾਰ ਜੀ।
ਤੁਸੀਂ ਇੱਥੇ ਜਲ ਵਰਤਾਨ ਦੀ ਸੇਵਾ ਕਰ ਰਹੇ ਹੋ, ਕਿੰਨੀ ਦੇਰ ਤੋਂ ਕਰ ਰਹੇ ਹੋ?
ਹਾਂਜੀ ਹਾਂਜੀ, ਮੈਨੂੰ ਹੋਏ ਸੱਤ ਅੱਠ ਸਾਲ ਹੋ ਗਏ ਜੀ।
ਅੱਛਾ ਜੀ,
ਹਾਂਜੀ, ਸੱਤ ਅੱਠ ਸਾਲ ਤੋਂ ਮੈਂ ਹੈਗਾ ਜੀ।
ਅੱਛਾ, ਵੀ ਲਗਾਤਾਰ ਸੇਵਾ ਕਰਦੇ ਆ ਰਹੇ ਹੋ,
ਹਾਂਜੀ, ਲਗਾਤਾਰ ਜੀ। ਹਾਂਜੀ ਹਾਂਜੀ।
ਫਿਰ ਤਾਂ ਤੁਸੀਂ ਕਰੋੜਾਂ ਅ, ਲੋਕਾਂ ਦੀ ਪਿਆਸ ਬੁਝਾ ਦਿੱਤੀ ਹੈ।
ਅਸੀਂ ਕੌਣ ਹੁੰਦੇ ਜੀ? ਇਹ ਤਾਂ ਜਲ ਦੇਵਤੇ ਪਿਆਸ ਬੁਝਾ ਸਕਦਾ, ਅਸੀਂ ਤਾਂ ਵਰਤਾਨ ਵਾਲੇ ਆ ਜੀ। ਅਸੀਂ ਪਿਆਸ ਨਹੀਂ ਬੁਝਾ ਸਕਦੇ, ਅਸੀਂ ਤਾਂ ਵਰਤਾਨੇ ਆ।
ਕੁਝ ਮੈਸੇਜ? ਹਾਂਜੀ ਹਾਂਜੀ,
ਜਲ ਦੇਵਤਾ ਨੇ ਪਿਆਸ ਬੁਝਾਣੀ ਹੈ।
ਕੁਝ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਮ ਲੋਕਾਂ ਵਾਸਤੇ?
ਮੈਸੇਜ ਮੇਰਾ ਇਹੀ ਹੈ ਕਿ ਲੋਕਾਂ ਨੂੰ, ਲੋਕ ਸੇਵਾ ਵੱਲ ਆਉਣ, ਇਹ ਜਲ ਦੀ ਸੇਵਾ ਕਰਨ, ਨਸ਼ਿਆਂ ਨੂੰ ਛੱਡਣ ਤੇ ਜਲ ਦੀ ਸੇਵਾ ਕਰਨ। ਲੋਕਾਂ ਦੀ ਜਿਹੜੀ ਆਤਮਾ ਤ੍ਰਿਪਤੀ ਹੋਊਗੀ, ਆਪਣੇ ਆਪ ਹੀ ਤੁਹਾਨੂੰ ਦੁਆਵਾਂ ਦੇਊਗਾ। ਨਸ਼ਿਆਂ ਨੂੰ ਮੁਕਤ ਕਰੋ ਪੰਜਾਬ ਬਸ।
ਠੀਕ ਹੈ ਜੀ, ਬਹੁਤ ਵਧੀਆ ਇਹਨਾਂ ਨੇ ਕਹੀ ਹੈ, ਕਿਉਂਕਿ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ ਤੇ ਸੇਵਾ ਅ, ਦੇ ਨਾਲ ਜਿਹੜਾ ਹੈਗਾ ਪ੍ਰਭੂ ਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਆਤ ਆਤਮਾ ਦੀ ਤ੍ਰਿਪਤੀ ਅ, ਅ, ਭੈਣ ਜੀ, ਤੁਸੀਂ ਇਹ ਸੇਵਾ ਕਿੰਨੀ ਦੇਰ ਤੋਂ ਦੇਖ ਰਹੇ ਹੋ ਤੁਸੀਂ ਇੱਥੇ?
ਬਹੁਤ ਸਾਲ ਹੋ ਗਏ, ਦਸ ਪੰਦਰਾਂ ਸਾਲ।
ਹਾਂ, ਇਹ ਪੈਂਹਠ ਪੈਂਹਠ ਸਾਲਾਂ ਤੋਂ ਲੱਗੀ ਹੋਈ ਹੈ।
ਨਹੀਂ, ਮੈਨੂੰ ਦਸ ਪੰਦਰਾਂ ਸਾਲ ਹੋ ਗਏ ਦੇਖਦੇ। ਹਰ ਗਰਮੀਆਂ 'ਚ ਅਸੀਂ ਦੇਖਦੇ ਹਾਂ। ਹਾਂਜੀ।
ਤੁਸੀਂ ਵੀ ਸੇਵਾ ਕਰ ਰਹੇ ਹੋ ਇੱਥੇ?
ਜੀ ਬਿਲਕੁਲ ਜੀ।
ਤੁਸੀਂ ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਮੈਂ ਤਾਂ ਥੋੜੇ ਦਿਨਾਂ ਤੋਂ ਹੀ ਲੱਗੀ ਹਾਂ ਜੀ।
ਅੱਛਾ,
ਹਾਂਜੀ।
ਅ, ਤੁਸੀਂ ਦੱਸੋ ਜੀ, ਤੁਸੀਂ ਵੀ ਇੱਥੇ?
ਕਾਫੀ ਸਾਲ ਹੋ ਗਏ, ਵੀਹ ਪੰਦਰਾਂ ਵੀਹ ਸਾਲ।
ਅੱਛਾ, ਤੁਸੀਂ ਵੀ ਬੈਠੇ ਹੋ, ਸੇਵਾ ਕਰ ਰਹੇ ਹੋ ਵਧੀਆ ਢੰਗ ਨਾਲ।
ਨਮਸਕਾਰ ਜੀ, ਆਪ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਆ ਕੇ ਇੱਥੇ ਸੇਵਾ ਦਿੱਤੀ ਹੈ। ਇਹ ਕਾਫੀ ਦੇਰ ਤੋਂ ਲੱਗ ਰਹੀ ਭਾਈ ਸਾਹਿਬ, ਇਹ ਤਕਰੀਬਨ ਤਕਰੀਬਨ ਹੁਣ ਤਾਂ ਖੈਰ ਲੇਟ ਸ਼ੁਰੂ ਹੁੰਦੀ ਸੀ। ਮੈਂ ਆਪਣੇ ਹੱਥੀਂ ਸਾਢੇ ਪੰਜ ਪੌਣੇ ਛੇ ਵਜੇ ਇਹ ਸਟਾਰਟ ਕਰਦੇ ਸੀ ਸਵੇਰੇ ਸਵੇਰੇ। ਤਦ ਤੋਂ ਲੇਬਰ ਬਹੁਤ ਹੁੰਦੀ ਸੀ ਔਰ ਕਾਫੀ ਆਟੋ ਵਾਲੇ ਜਾਂ ਪਬਲਿਕ ਇੱਥੇ ਲੋਕਲ ਰਿਹਾਇਸ਼ ਹੁੰਦੀ ਸੀਗੀ ਤੇ ਚੱਲਦੀ ਸੀ। ਹੁਣ ਰਿਹਾਇਸ਼ਾਂ ਵੀ ਚਲੀਆਂ ਗਈਆਂ ਔਰ ਜਿਹੜੀ ਸਬਜ਼ੀ ਵਾਲੇ ਜਾਂ ਬੱਚੇ ਛੋਟੇ ਛੋਟੇ ਸਕੂਲ ਵਾਲੇ ਹੁੰਦੇ ਸੀਗੇ, ਉਹ ਵੀ ਹੁਣ ਕਦਰ ਘੱਟ ਗਏ ਨੇ। ਤੇ ਇਸ ਕਰਕੇ ਹੁਣ ਸਾਢੇ ਅੱਠ ਤੋਂ ਲੈ ਕੇ ਤਕਰੀਬਨ ਸ਼ਾਮ ਦੇ ਸਾਢੇ ਅੱਠ ਨੌ ਵਜੇ ਤੱਕ ਚੱਲਦੀ ਹੈ। ਔਰ ਇਹਦਾ ਜਿਹੜਾ ਸਮਰਸੀਬਲ ਪੰਪ ਹੈ, ਇਹ ਮੰਦਿਰ ਦੇ ਵਿੱਚ ਮਾਤਾ ਛਿੰਨ ਮਸਤਕਾ ਦੇ ਚਰਨਾਂ ਦੇ ਵਿੱਚ ਲੱਗਾ ਹੋਇਆ ਹੈ ਔਰ ਕਾਫੀ ਦੇਰ ਤੋਂ ਲੱਗਾ ਹੈ। ਸਾਰੀ ਦੁਨੀਆ ਦਾ ਪਾਣੀ ਥੱਲੇ ਹੋ ਗਿਆ, ਪਰ ਇਸ ਸਮਰਸੀਬਲ ਪੰਪ ਦਾ ਪਾਣੀ ਇਹ ਨਹੀਂ ਥੱਲੇ ਨਹੀਂ ਖਤਮ, ਇਹ ਸਦਾ ਚੱਲਦਾ ਰਹਿੰਦਾ। ਔਰ ਵੈਸੇ ਵੀ ਜੇ ਛਬੀਲ ਵੀ ਖਤਮ, ਸਮਾਪਤੀ ਭੰਡਾਰਾ ਕਰ ਲਈਦਾ ਹੈ, ਤੇ ਉਦੋਂ ਬਾਅਦ ਵੀ ਇਹ ਪਬਲਿਕ ਵਾਸਤੇ ਮੋਟਰ ਚਲਾ ਕੇ ਜਿੰਨਾ ਕੈਂਪਰ ਭਰਨਾ ਜਾਂ ਕੋਈ ਹੋਰ ਕਰਨਾ, ਉਹ ਤਾਂ ਵੀ ਚੱਲਦਾ ਰਹਿੰਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖਿਆ ਕਿਉਂਕਿ ਪੈਂਹਠ ਸਾਲਾਂ ਤੋਂ ਜਿਹੜੀ ਇਹ ਛਬੀਲ ਇੱਥੇ ਲੱਗੀ ਹੋਈ ਹੈ ਤੇ ਪਿਆਸੇ ਨੂੰ ਪਾਣੀ ਪਿਲਾਉਣਾ, ਉਹਦੀ ਰੂਹ ਨੂੰ ਤ੍ਰਿਪਤ ਕਰ ਦੇਣਾ, ਇਹ ਬਹੁਤ ਵੱਡਾ ਪੁੰਨ ਹੈਗਾ ਆ। ਤੇ ਤੁਸੀਂ ਵੀ ਅਸੀਂ ਅਹ, ਜਿਹੜੀਆਂ ਸੇਵਾ ਚੱਲਦੀਆਂ ਨੇ ਤੇ ਇਹਨਾਂ ਨੂੰ ਐਪਰੀਸ਼ੀਏਟ ਕਰਿਆ ਕਰੋ, ਇਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਿਆ ਕਰੋ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਪੇੜ ਪੌਦੇ ਲਗਾਉਣੇ ਚਾਹੀਦੇ ਨੇ ਤੇ ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ ਵੀ ਜਲ ਦੀ ਵਿਵਸਥਾ ਕਰਨੀ ਚਾਹੀਦੀ ਹੈ। ਚੌੜੇ ਬਾਜ਼ਾਰ ਦੇ ਵਿੱਚ ਜਿਹੜੀ ਉੱਨੀ ਸੌ ਬਾਹਠ ਤੋਂ ਲੈ ਕੇ ਅੱਜ ਤੱਕ ਨਿਰਵਿਘਨ ਅ, ਜਿਹੜੀ ਜਲ ਸੇਵਾ ਚੱਲਦੀ ਪਈ ਹੈ, ਉਹਦੇ ਬਾਰੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ। ਦੱਸਿਆ ਜਾਂਦਾ ਵੀ ਇੱਥੇ ਚਮਤਕਾਰ ਵੀ ਹੁੰਦੇ ਨੇ, ਭੋਲੇਨਾਥ ਖੁਦ ਵਿਰਾਜਮਾਨ ਹੁੰਦੇ ਨੇ ਇੱਥੇ, ਕਿਉਂਕਿ ਇਹਨਾਂ ਦੀ ਅ, ਜਿਹੜਾ ਸਰੂਪ ਹੈਗਾ ਉਹ ਤਾਂ ਇੱਥੇ ਲਗਾਇਆ ਜਾਂਦਾ ਹੈ, ਪਰ ਸਾਖਸ਼ਾਤ ਅ, ਭੋਲੇਨਾਥ ਵੀ ਇੱਥੇ ਵਿਰਾਜਮਾਨ ਹੁੰਦੇ ਨੇ। ਤੇ ਜਾਣਕਾਰੀ ਲੈ ਲੈਂਦੇ ਆ। ਸਰ, ਤੁਸੀਂ ਦੱਸਿਆ ਸੀਗਾ ਵੀ ਇੱਥੇ ਭੋਲੇਨਾਥ ਖੁਦ ਵੀ ਵਿਰਾਜਮਾਨ ਹੁੰਦੇ ਨੇ, ਉਹ ਦੱਸਿਓ ਕੀ ਐਕਸਪੀਰੀਅੰਸ ਸੀਗਾ?
ਹਾਂਜੀ ਬਹੁਤ ਜੀ, ਇੱਥੇ ਨਾ ਕਈ ਦਫਾ ਹਰ ਸਾਲ ਹੀ ਜਦੋਂ ਆਪਣੀ ਅਮਰਨਾਥ ਦੀ ਯਾਤਰਾ ਚੱਲਦੀ ਹੈ, ਭੋਲੇਨਾਥ ਦੇ ਆਪਣੇ ਸਰੂਪ ਕਈ ਦਫਾ ਆਉਂਦੇ ਨੇ। ਕਈ ਦਫਾ ਗਣੇਸ਼ ਜੀ ਬਣ ਜਾਂਦੇ ਨੇ, ਨੰਦੀ ਗਾਂਧੀ ਵੀ ਆਪਣੇ ਆਪ ਬਣ ਜਾਂਦੇ ਨੇ, ਸ਼ੰਕਰ ਭਗਵਾਨ ਦਾ ਆਪਣਾ ਸਰੂਪ ਵੀ ਬਰਫ਼ ਦੇ ਵਿੱਚ ਆਪਣੇ ਆਪ ਪ੍ਰਗਟ ਹੁੰਦਾ, ਜਿਹੜੇ ਕਿ ਸਾਨੂੰ ਲੋਕੀ ਜਿਹੜੇ ਖੁਦ ਪਾਣੀ ਜਲ ਪੀਂਦੇ ਹੁੰਦੇ ਨੇ ਜਾਂ ਪਿਲਾਉਂਦੇ ਹੁੰਦੇ ਨੇ ਨਾ, ਸਾਨੂੰ ਅੰਦਰੋਂ ਆਵਾਜ਼ ਮਾਰ ਕੇ ਬੁਲਾਉਂਦੇ ਨੇ, ਲੋ ਬਹੁਤ ਜੀ ਸ਼ਿਵਲਿੰਗ ਬਣ ਗਿਆ ਜਾਂ ਭੋਲੇਨਾਥ ਦੇ ਦਰਸ਼ਨ ਹੋ ਗਏ ਜੀ। ਔਰ ਕਈ ਦਫਾ ਅਸੀਂ ਦੇਖ ਚੁੱਕੇ ਹਾਂ ਇਸ ਚੀਜ਼ ਦਾ, ਔਰ ਕਈ ਦਫਾ ਤੁਹਾਡੇ ਜਿਹੜੇ ਪੱਤਰਕਾਰ ਵੀ ਆਏ, ਕਈ ਦਫਾ ਰਿਕਾਰਡ ਕਰਕੇ ਵੀ ਆਪਣਾ ਇੱਥੋਂ ਲੈ ਕੇ ਜਾ ਚੁੱਕੇ ਨੇ ਔਰ ਆਪਣੇ ਆਪ ਹੀ ਦਰਸ਼ਨ ਦਿੰਦੇ ਨੇ। ਅਸੀਂ ਕੁਛ ਵੀ ਨਹੀਂ ਕਰਦੇ, ਬਰਫ਼ ਰੱਖੀ ਜਾਂਦੀ ਹੈ, ਬਰਫ਼ ਤੋਂ ਆਪਣੇ ਆਪ ਹੀ ਉਹ ਆਕਾਰ ਲਿੱਤਾ ਜਾਂਦਾ। ਭਗਵਾਨ ਦਾ ਜੋ ਵੀ ਸਰੂਪ ਬਣਨਾ ਹੁੰਦਾ ਨਾ, ਆਪਣੇ ਆਪ ਹੀ ਬਣ ਜਾਂਦਾ।
ਪਹਿਲੇ ਦਿਨ ਵੀ ਜਦੋਂ ਛਬੀਲ ਆਈ ਸੀਗੀ, ਉਸੇ ਦਿਨ ਹੀ ਬਰਫ਼ ਦੇ ਵਿੱਚ ਆਪਣੇ ਆਪ ਹੀ ਸ਼ਿਵਲਿੰਗ ਪ੍ਰਗਟ ਹੋ ਗਿਆ ਸੀਗਾ। ਉਹ ਵੀ ਇੱਕ ਕੈਮਰੇਮੈਨ ਵਾਲਾ ਆਏ ਸੀ, ਉਹਨਾਂ ਦੇ ਹੁੰਦਾ ਸੀਗਾ, ਉਹ ਲੈ ਕੇ ਗਏ, ਉਹਨਾਂ ਨੂੰ ਕੈ ਕੈਚ ਕਰਕੇ ਲੈ ਕੇ ਗਏ ਨੇ। ਤੇ ਕਈ ਇਹਨਾਂ ਦੀ ਇੱਥੋਂ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ, ਆਪਣੇ ਮਨ ਦੇ ਭਾਵ ਨਾਲ ਆਉਂਦੇ ਨੇ, ਕਿਉਂ ਇਹ ਵੀ ਇੱਕ ਪ੍ਰਭੂ ਦਾ ਇੱਕ ਜੱਗ ਚੱਲਦਾ ਹੁੰਦਾ ਸੱਤਰ ਅੱਸੀ ਦਿਨ ਦਾ, ਤੇ ਜੱਗ ਵਿੱਚ ਸਭ ਕੁਝ ਪ੍ਰਭੂ ਪ੍ਰਗਟ ਹੁੰਦੇ ਨੇ ਤੇ ਆਪਣੀਆਂ ਮਨੋਕਾਮਨਾਵਾਂ ਵੀ ਪੂਰੇ ਪੂਰੀਆਂ ਹੁੰਦੀਆਂ ਨੇ।
ਜੀ, ਠੀਕ ਹੈ।
ਭਗਵਾਨ ਜੀ ਆਪਣੇ ਆਪ ਦਰਸ਼ਨ ਦਿੰਦੇ ਨੇ।
ਠੀਕ ਹੈ ਜੀ। ਸੋ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਇੱਥੇ ਬਰਫ਼ ਹਰ ਰੋਜ਼ ਰੱਖੀ ਜਾਂਦੀ ਹੈ ਤੇ ਬਰਫ਼ ਦਾ ਜਿਹੜਾ ਆਕਾਰ ਹੈਗਾ ਆ, ਉਹ ਖੁਦ ਬ ਖੁਦ ਅ, ਜਿਹੜਾ ਹੈਗਾ ਵਾ ਸ਼ਿਵਲਿੰਗ ਦੇ ਰੂਪ ਵਿੱਚ ਤਬਦੀਲ ਹੋ ਜਾਂਦਾ ਹੈ। ਜਿਸ ਤਰ੍ਹਾਂ ਅਮਰਨਾਥ ਲੋਕ ਜਾਂਦੇ ਨੇ ਭੋਲੇਨਾਥ ਦੇ ਦਰਸ਼ਨ ਕਰਨ ਵਾਸਤੇ, ਸੋ ਇੱਥੇ ਲੁਧਿਆਣੇ ਚੌੜੇ ਬਾਜ਼ਾਰ ਦੇ ਵਿੱਚ ਵੀ ਇਹਨਾਂ ਨੂੰ ਛਬੀਲ ਦੇ ਉੱਤੇ ਜਿਹੜੇ ਹੈਗੇ ਭੋਲੇਨਾਥ ਦੇ ਦਰਸ਼ਨ ਹੋ ਜਾਂਦੇ ਨੇ ਤੇ ਲੋਕਾਂ ਦੀਆਂ ਮਨੋਕਾਮਨਾ ਵੀ ਆ ਵੀ ਪੂਰੀਆਂ ਹੋ ਜਾਂਦੀਆਂ ਨੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.